ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਬਾਰਿਸ਼ ਅੱਜ ਬਹੁਤ ਜ਼ਿਆਦਾ ਪਈ ਆ। ਤੇ ਤੁਸੀਂ ਸੁਣਾਓ, ਕੀ ਹਾਲ ਜੇ? ਕੀ ਕਰਨ ਡੇ ਜੇ ਸਾਹਿਬ ਜੀ? ਕੀ ਕਰਨ ਡੇ ਜੇ? ਕਿੱਥੇ ਚੱਲੇ ਹੁਣ? ਹੁਣ ਚੱਲੇ, ਹੁਣ ਬਾਰਿਸ਼ ਥੋੜ੍ਹੀ ਬੰਦ ਹੋਈ ਆ। ਸ਼ਾਮ ਦੇ ਛੇ ਵੱਜ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਥੋੜ੍ਹਾ ਜਿਹਾ ਬਾਜ਼ਾਰ, ਤੇ ਥੋੜ੍ਹਾ ਬਹੁਤ ਸਮਾਨ ਵੀ ਲਿਆਉਣ ਵਾਲਾ ਵਾ। ਚੱਲਦੇ ਨਾਲੇ ਕੁਛ ਖਾ ਪੀ ਆਉਂਦੇ। ਚੱਲੀਏ ਚੱਲੀਏ, ਨਾਲੇ ਹਰ ਫਤਿਹ ਨੂੰ ਲੈ ਕੇ ਜਾਂਦੇ ਪਹਿਲੀ ਵਾਰੀ ਬੇਕਰੀ 'ਚ। ਚਲੋ ਬੇਕਰੀ ਚੱਲਦੇ, ਬੇਕਰੀ ਚੱਲੀਏ ਅੱਜ। ਆਹ ਕੀ ਫੜਿਆ ਹੱਥ 'ਚ? ਆਹ ਕੀ ਫੜਿਆ ਹੱਥ 'ਚ ਪੁੱਤ? ਲੈ ਬੂਟ ਜਿਹਾ ਹੈਂ ਇੱਥੇ ਮੋਟੇ ਮੋਟੇ ਲਈ ਜਾਣੇ। ਚੱਲੀਏ ਹੁਣ? ਆਓ ਮੇਰਾ ਪੁੱਤ, ਚੱਲੀਏ, ਚਲੋ। ਨਹੀਂ, ਰੈਡੀ ਹੋ ਗਈ। ਆਪਾਂ ਰੈਡੀ ਬੈਠੇ ਆ ਕਦੋਂ ਦੇ, ਮੈਂ ਤੇ ਫਤਿਹ। ਮੌਸਮ ਹੋ ਗਿਆ ਠੰਡਾ, ਬਹੁਤ ਵਧੀਆ, ਨਜ਼ਾਰੇਦਾਰ, ਫਸਟ ਕਲਾਸ।
ਮੇਰੀ ਚੁੰਡੀ ਇੱਕ ਗਲਤ ਹੋਈ।
ਕੱਢੋ ਮੋਟਰਸਾਈਕਲ, ਕੱਢੋ ਮੋਟਰਸਾਈਕਲ। ਲੈ
ਉਹ ਬਟਨ ਮੇਰ ਲੈਂਦਾ ਕੋਈ ਨੀ।
ਫਤਿਹ, ਚਲੋ ਚੱਲੀਏ ਹੁਣ। ਫੜੋ ਮੁੰਡੇ ਨੂੰ, ਨਹੀਂ ਤੇ ਆਏ ਓਏ ਫਤਿਹ, ਚੱਲੀਏ। ਇਹ ਨਵਾਂ ਇਹ ਬੈਗ ਪੁਰਾਣਾ ਵਾ, ਇੱਕ ਆਪਾਂ ਹੋਰ ਬੈਗ ਆਰਡਰ ਕੀਤਾ ਜੋ ਆਇਆ ਨਹੀਂ ਅਜੇ ਤੱਕ। ਆਹ ਸੋਹਣਾ ਬੈਗ, ਵਧੀਆ, ਫਸਟ ਕਲਾਸ। ਇਹਦੀ ਆਹ ਤਣੀ ਮਸਾਂ ਹੀ ਅੜੀ ਆ, ਦੇਖ ਲਾ, ਆਹ ਤਣੀ ਮਸਾਂ ਹੀ ਅੜੀ, ਨਿਕਲ ਜਾਣੀ ਇਹ ਤੇ ਯਾਰ। ਹੈਂ,
ਬਾਕੀ ਹੈਗੀਆਂ।
ਬਾਕੀ ਕੇ ਦੋ ਤੇ ਤਣੀਆਂ ਹੁੰਦੀਆਂ, ਬਾਕੀ ਕਿੰਨੀਆਂ ਕੁ? ਚਲੋ ਬੇਕਰੀ ਚ ਆਏ ਆਪਾਂ, ਸਾਡੇ ਲਾਗੇ ਖੁੱਲੀ ਹੈ ਬੇਕਰੀ, ਅਨਹਦ ਬੇਕਰੀ। ਮੈਂ ਕਿਹਾ ਚਲੋ ਹੋ ਚੱਲਦੇ ਆਂ, ਨਾਲੇ ਕੁਛ ਖਾ ਪੀ ਚੱਲਦੇ ਆਂ। ਹਰ ਫਤਿਹ ਤੇ
ਨਾਲ ਉਹ ਨੀ ਹੈਗਾ ਉਹ ਦੂਜੇ ਉਹ ਵਾਲਾ ਬੜਾ ਟੇਸਟ ਹੁੰਦਾ ਪੀਸ ਜੋ ਕਿੰਨਾ
ਗੱਲਾਂ ਕਰਦੇ ਫਤਿਹ ਕੀ ਖਾਣ ਡਿਆ? ਮਿੱਠੂ ਆਟੇ ਦੇ ਬਿਸਕੁਟ। ਕੋਕ ਆ ਗਈ, ਕੋਕ ਆਪਾਂ ਪੀ ਲਈ। ਜਦੋਂ
ਵਾਕਰ ਲੈ ਆਉਂਦੇ ਤੇ ਚੰਗਾ।
ਹੁਣ ਵਾਕਰ ਕਿੱਥੇ ਕਿੱਥੇ ਉਹਨਾਂ ਲਈ ਫਿਰਿਆ, ਹੁਣ ਮੋਟਰਸਾਈਕਲ ਨਾਲ ਹੀ ਬੰਨੀ ਫਿਰੇ ਵਾਕਰ।
ਇੱਥੇ ਤੇ ਇਹਨੇ ਸਾਰਾ ਭਜਾਈ ਫਿਰਨਾ ਸੀ ਵਾਕਰ।
ਕੀ ਗੱਲ?
ਖੁੱਲੀ ਜਗ੍ਹਾ।
ਲੈ ਪੀਜ਼ਾ ਆਪਣਾ ਆ ਗਿਆ। ਇਹ ਕਿਹੜਾ ਪੀਜ਼ਾ ਮੰਗਾਇਆ ਗਿਆ ਹੈਂ?
ਚੀਜ਼ ਚਿੱਲੀ। ਚੀਜ਼।
ਚਲੋ ਚਲੋ।
ਬੜੀ ਆ ਰਹੀ ਲੱਗੂ।
ਹੈਂ, ਆ ਜਾਓ ਵੀ, ਪੀਜ਼ਾ ਖਾ ਲਓ ਤੁਸੀਂ ਵੀ। ਹਾਂਜੀ, ਆਪਾਂ ਤਾਂ ਹੋ ਗਏ ਵਿਹਲੇ ਹੁਣ, ਹਨਾ? ਖਾ ਪੀ ਕੇ ਗਏ। ਚੱਲੀਏ ਘਰ ਨੂੰ ਫਿਰ। ਹੈਂ?
ਉਹ ਇੱਧਰ ਆ, ਇੱਧਰ ਆ, ਮੈਂ ਕਹਿ ਇੱਧਰ ਆ, ਇੱਧਰ ਆ ਪੁੱਤ, ਇੱਧਰ ਆ, ਇੱਧਰ ਆ ਮੇਰਾ ਬਾਬੂ। ਆ ਚੀਜੀ, ਆ ਚੀਜੀ, ਚੀਜੀ ਚੀਜੀ ਚੀਜੀ। ਜਾਣ ਕੇ ਵੀ ਕਰਦਾ ਕੁਛ, ਦੇਖਿਆ, ਜਾਣ ਕੇ ਕਰਦਾ ਰਹਿੰਦਾ। ਆ ਜਾ ਪੁੱਤ, ਆ ਜਾ। ਲੈ ਵੀ ਫਤਿਹ ਮੇਰਾ ਤੁਰਨ ਡਿਆ ਪਿਆ ਹੈ। ਫਤਿਹ, ਆਏ ਹਾਏ ਆਏ ਹਾਏ, ਫਤਿਹ ਤੁਰਨ ਡਿਆ ਪਿਆ। ਫਿਰ ਤੁ- ਤੁਰ ਕੇ ਵਿਖਾ ਲਓ ਸਾਰਿਆਂ ਨੂੰ, ਤੁਰ ਕੇ ਵਿਖਾ ਲਓ, ਏਦਾਂ ਤੁਰ ਕੇ ਵਿਖਾ ਲਓ, ਵਿਖਾ ਲਓ, ਵਿਖਾ ਲਓ, ਤੁਰ ਕੇ ਵਿਖਾ ਲਓ ਸਾਰਿਆਂ ਨੂੰ। ਫਤਿਹ ਕਿਰਨ ਵੀ ਬੜੀ ਖੁਸ਼ ਵਾ ਤੇ ਹਰ ਫਤਿਹ ਤੁਰਨ ਡਿਆ ਪਿਆ। ਤੇ ਜੋ ਗਮਲਾ ਚੁੱਕਦਾ ਉਹ ਰੱਖਤਾ ਵਾ, ਉਹ ਖਿੱਚੀ ਜਾਣ ਡਿਆ ਉਹਨੂੰ ਬੱਸ ਫੜ ਕੇ। ਹੁਣ ਨਹੀਂ ਕਿਹਾ ਮੈਂ ਨੂੰ ਕਦੇ ਆਉਣ ਨੂੰ, ਬਸ ਲਈ ਫਿਰਦਾ। ਆ ਜਾ, ਆ ਜਾ, ਫਿਰ ਚੱਲੀਏ। ਆ ਫਿਲਟਰ ਦਾ ਪਾਣੀ, ਕਈ ਕਹਿੰਦੇ ਮੀਂਹ ਦਾ ਪਾਣੀ ਪਾਈਦਾ, ਪਰ ਮੈਂ ਤਾਂ ਫਿਲਟਰ ਦਾ ਪਾ ਦਿੰਦੇ ਹਾਂ। ਵੈਸੇ ਤਾਂ ਬਾਹਰੋਂ ਵੀ ਮਿਲਦਾ ਰੈਡੀਮੇਡ ਇਨਵਰਟਰ ਵਾਲਿਆਂ ਕੋਲ, ਮੈਂ ਬੈਟਰੀ ਬੂਟਰੀ ਰੱਖਣੇ, ਉਹਨਾਂ ਕੋਲ ਵੀ ਮਿਲਦੀਆਂ ਬੋਤਲਾਂ ਵੈਸੇ ਭਰੀਆਂ। ਕਹਿੰਦੇ ਫਿਲਟਰ ਦਾ ਹੀ ਪਾ ਦਈਦਾ ਵਾ। ਇਨਵੇਟਰ 'ਚ ਪਾ ਤਾ ਪਾਣੀ, ਕਰਤਾ ਕਮਰਾ। ਸਾਰੀਆਂ ਜਿਹੜੀਆਂ ਆਹ ਚੀਜ਼ਾਂ ਹੈ ਨਾ, ਇਹ ਸਾਰੀਆਂ ਥੱਲੇ ਡਾਊਨ ਆਈਆਂ। ਮੈਨੂੰ ਪਤਾ ਲੱਗ ਜਾਂਦਾ ਜੇ ਥੱਲੇ ਚੱਲ ਜਾਣਾ, ਫਿਰ ਪਤਾ ਲੱਗ ਜਾਂਦਾ ਕਿ ਪਾਣੀ ਘੱਟ ਆ। ਹੁਣ ਕਿੱਥੇ ਚੱਲੇ ਜੇ? ਲੈ ਵੀ ਹੁਣ ਆਪਾਂ ਚੱਲੇ ਆ ਪਿੰਡ। ਪਿੰਡੋਂ ਫੋਨ ਆਇਆ ਸੀ ਤੇ ਕੱਲ੍ਹ ਵਾਲਾ ਵਲੋਗ ਤੇ ਆਪਾਂ ਉੱਥੇ ਐਂਡ ਕਰਤਾ, ਹਨੇਰਾ ਹੋ ਗਿਆ ਰਾਤੀ। ਤੇ ਹੁਣ ਚੱਲੇ ਪਿੰਡ ਕਿਉਂਕਿ ਬੂਟ ਜਿਹਾ ਬਣਿਆ ਪਿਆ ਵਾ ਤੇ ਉਹ ਜਾਣਾ ਪੈਣਾ ਹੁਣ ਜ਼ਰੂਰੀ। ਨਾਲੇ ਆਧਾਰ ਕਾਰਡ ਅਪਲਾਈ ਕੀਤਾ, ਉੱਥੇ ਥੋੜ੍ਹੀ ਗੜਬੜ ਪੈ ਗਈ। ਵਾਹ, ਖਾ ਲਓ, ਖਾ ਲਓ, ਕੇਕ ਵਾ। ਵੀ ਚੱਲੇ ਆਪਾਂ ਹੁਣ ਘਰ ਨੂੰ। ਹਾਂਜੀ ਫਤਿਹ ਜੀ, ਦੱਸਿਓ ਕਿੱਥੇ ਚੱਲਿਆ ਬਾਊ? ਕਿਉਂ ਨਾ ਅੱਗੇ ਤੁਹਾਨੂੰ ਦੱਸਿਆ ਨਾ, ਉੱਥੇ ਕੰਮ ਵਾ ਥੋੜਾ ਜਿਹਾ ਆਪਾਂ ਨੂੰ, ਪੇਪਰ ਪੂਪਰ ਹੀ ਨਹੀਂ ਪੂਰੇ ਹੋਣ ਡੇ, ਕੀ ਕਰਨਾ ਇਦਾਂ ਹੀ ਕਦੇ ਕਿਤੇ ਰੁਕਾਵਟ ਆ ਜਾਂਦੀ, ਕਦੇ ਕਿਤੇ ਆ ਜਾਂਦੀ ਰੁਕਾਵਟ। ਇਹਦਾ ਆਧਾਰ ਕਾਰਡ ਬਣ ਦਿੱਤਾ ਵਾ, ਕੋਈ ਫੇਰ ਸੱਦਿਆ ਉਹਨਾਂ ਨੇ ਅੱਜ। ਚਲੋ ਚੱਲੀਏ।
ਹਰ ਫਤਿਹ ਬੈਠਾ ਆਪਣੇ ਪਾਪਾ ਕੋਲ। ਇਹ ਰੋਂਦਾ ਆ ਮੇਰੇ ਕੋਲ, ਰੋਣ ਡਿਆ ਤੇ ਕਹਿੰਦਾ ਮੈਂ ਉੱਥੇ ਬਹਿਣਾ, ਮੈਂ ਆਪ ਗੱਡੀ ਚਲਾਉਣੀ ਆ। ਗੱਡੀ ਇਹਨੇ ਕੀ ਚਲਾਉਣੀ, ਹਲੇ ਜਾਚ ਸਿੱਖਣ ਡਿਆ।
ਹੈ ਫਤਿਹ, ਜਾ ਸਿੱਖਦਾ ਪਿਆ ਗੱਡੀ ਦੀ? ਟਿੱਕਾ ਵੀ ਲਾਇਆ ਅੱਜ। ਮੈਂ ਤੇ ਇਹਦੇ ਅੱਖਾਂ 'ਚ ਸੁਰਮਾ ਵੀ ਪਾਉਣ ਡਈ, ਪਾਉਂਦਾ ਹੀ ਨਹੀਂ ਆ। ਹੈ ਸੋਹਣੇ, ਸੁਰਮਾ ਕਿਉਂ ਨਹੀਂ ਪਾਉਂਦਾ ਪੁੱਤ?
ਸੁਰਮਾ ਕਾਹਦਾ ਪਾਇਆ ਉਹਨੇ? ਟਿੱਕੇ ਟੁੱਕੇ ਲਵਾ ਲਏ ਇਧਰ ਉਧਰ।
ਆਹੋ।
ਅੱਖਾਂ ਉੱਖਾਂ ਲਬੀਆਂ ਛੜੀਆਂ ਉਹਦੀਆਂ ਕਿੰਨੀ।
ਹੂੰ।
ਇਧਰਲੀ ਸਾਈਡ ਤੋਂ ਕਿੰਨੀ ਅੱਖ ਲਿਬੜੀ ਪਈ ਆ।
ਆਹੋ, ਪਾਉਂਦਾ ਨੀ ਨਾ, ਮੂੰਹ ਹੀ ਹਿਲਾਈ ਜਾਂਦਾ ਤੇ ਉਹ ਫਿਰ ਐਸਾ ਹੀ ਅੱਖ ਦੀ ਸਾਈਡ ਤੇ ਲੱਗ ਗਿਆ।
ਪਹੁੰਚ ਗਏ ਆ ਘਰ। ਪਾਣੀ ਪੀ ਲਓ। ਫ- ਫਤਿਹ, ਪਾਣੀ ਪੀਣਾ ਪੁੱਤ? ਪਿਆ ਆਪਣੇ ਮੁੰਡੇ ਨੂੰ ਪਾਣੀ ਘੁੱਟ ਪੀ ਲਾ।
ਸਾਰੇ ਗਿੱਲੇ ਕਰ ਲੈਣੇ।
ਪੀ ਲਾ, ਪੀ ਲਾ ਘੁੱਟ ਕਾ, ਪੀ ਲਾ ਘੁੱਟ ਕੇ ਕਿਹਾ ਮੈਂ। ਫਸਟ ਕਲਾਸ ਨਹੀਂ ਕਰਦਾ।
ਨਹੀਂ ਹੋਣਾ, ਨਹੀਂ ਹੋਣਾ। ਲੈ,
ਲੈ ਗੱਡੀ ਚਲਾ ਕੇ ਆਇਆ ਅੱਜ ਇਹ।
ਅੱਜ ਗੱਡੀ ਚਲਾ ਕੇ ਆਇਆ ਵਾਂ ਸੱਚੀ? ਅੱਜ ਮੇਰੀ ਮਾਂ ਨੂੰ ਗੱਡੀ ਚਲਾ ਕੇ ਆਈ ਹੈ। ਸੋਹਣਾ ਮੁੰਡਾ ਲੈ ਹਾਂ ਤੇ ਵੀ ਆ ਗਈ। ਆਇਓ ਫਿਰ, ਆਇਓ।
ਵੇਖੀ ਜਾਂਦੇ।
ਆ ਚੁੱਕੀਏ, ਆ ਗੋਗਲੀਏ।
ਬਸ ਇ- ਇੰਨਾ ਕੰਮ ਫੋਟੋ ਕਰਕੇ ਚੱਲ ਗਈ ਕੁੜੀ ਬਸ। ਇਹ ਤੇ ਹਰ ਮਹੀਨੇ ਕਹਿੰਦੇ ਆਉਣਾ ਪਿਆ ਕਰਨਾ। ਕੋਈ ਤੇ ਇਹਦਾ ਇਹਦਾ ਆਧਾਰ ਕਾਰਡ ਨਹੀਂ ਬਣਿਆ ਮੰਮੀ ਅਜੇ।
ਕਿਆ?
ਪਤਾ।
ਲੈ, ਅੱਜ ਕੀ ਹੋਇਆ ਨੀ ਇਹਨੂੰ? ਜੁੰਡੀ ਕੀਤੀ ਮਗਰ ਵੇਖ ਲੈ। ਮੈਂ ਕਰੇ ਕੀ ਹੈ, ਜੁੰਡੀ ਕੀਤੀ ਮਗਰ, ਜੁੰਡੀ ਕੀਤੀ ਮਗਰ।
ਅੱਜ ਕਹਿੰਦਾ ਮਗਰ ਕਰ।
ਮੈਂ ਨੀ ਵਾਲ ਕੱਢੇ ਹੋਏ ਆ।
ਇਹਨੇ ਸੁਰਮਾ ਪਾਉਣ ਦੇ ਬੜਾ ਘੁਲੀ ਇਹਦੇ ਨਾਲ, ਪਰ ਨਹੀਂ ਇਹਨੇ ਪਵਾਇਆ ਨਹੀਂ ਮੰਮੀ।
ਉਹ ਨੀ ਪਾਉਂਦਾ ਨੀ ਅੱਜ। ਲੈ ਲੈ, ਗੁੱਸੇ ਥੋੜੀ ਰੋਂਦਾ। ਦੰਦ ਤੇ ਵੱਜ ਗਈ ਤੇ ਫੇਰ।